ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਵੀ ਆਪਾਂ ਸਪੈਸ਼ਲ ਨਾਕਾਬੰਦੀ ਲਗਾ ਕੇ ਜਿਹੜੀ ਵਾਹਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੇ ਕਿ ਅਧੂਰੇ ਕਾਗਜ਼ਾਤ ਪਾਈ ਜਾਂਦੇ ਜਾਂ ਜਿਹੜੇ ਟ੍ਰਿਪਲ ਰੇਡਿੰਗ ਕਰਦੇ ਨੇ ਜਾਂ ਕੋਈ ਜਿਹੜੇ ਬਲਟ-ਬਲਟ ਦੇ ਲੈ ਕੇ ਪਟਾਕੇ ਮਾਰਦੇ ਨੇ ਤੇ ਉਹਨਾਂ ਦੇ ਰੋਕ ਕੇ ਤੇ ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਨੇ ਮੰਨ ਲਓ ਕਿ ਇਹ ਖਾਸ ਉਦਿਕਰਾਂ ਦੀ ਚੈਕਿੰਗ ਆਪਾਂ ਦਿਨ ਵੇਲੇ ਵੀ ਕਰਦੇ ਆ ਵੱਖ-ਵੱਖ ਥਾਂ ਤੇ ਨਾਕੇ ਲਗਾ ਕੇ ਤੇ ਆਮ ਪਬਲਿਕ ਨੂੰ ਸਾਡੀ ਇਹੋ ਹੀ ਅਪੀਲ ਹੈ ਵੀ ਜੇ ਕੋਈ ਤੁਹਾਨੂੰ ਕਿਸੇ ਕਿਸਮ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਉਹ ਸਾਡੇ ਮੇਰੇ ਨਾਲ ਮੇਰੇ ਨੰਬਰ ਦੇ ਉੱਤੇ ਜਾਂ ਸਾਡੇ ਕੰਟਰੋਲ ਰੂਮ ਦੇ ਜਿਹੜਾ ਨੰਬਰ ਹੈ ਉਹਦੇ ਉੱਤੇ ਜਿਹੜੀ ਹੈ ਸਾਂਝੀ ਕੀਤੀ ਜਾਵੇ ਉਹਨਾਂ ਦਾ ਨਾਮ ਜਿਹੜਾ ਆਪਾਂ ਗੁਪਤ ਰੱਖਿਆ ਜਾਏਗਾ ਇਹਨਾਂ ਨੂੰ ਤੇ ਸਾਡਾ ਇਹੋ ਹੀ ਸੰਦੇਸ਼ ਹੈ ਵੀ ਜੇ ਕਿਸੇ ਨੇ ਕਿਤੇ ਵਿਆਹ ਪਾਰਟੀ ਸ਼ਾਦੀ ਉੱਤੇ ਜਾਣਾ ਹੈ ਤੇ ਜਿਹੜਾ ਨਾਲ ਆਪਣੇ ਜਿਹੜੇ ਡਰਾਈਵਰ ਹੈ ਉਹ ਜਿਹੜਾ ਬਈ ਉਹ ਸ਼ਰਾਬ ਨਾ ਪੀਵੇ ਜੇ ਕਿਤੇ ਆਪਣੀਏ ਪਾਰਟੀ ਉੱਤੇ ਗਏ ਵੀ ਨੇ ਤੇ ਜੇ ਇਹ ਫਿਰ ਵੀ ਉਲੰਘਣਾ ਕਰਦੇ ਨੇ ਤੇ ਆਪਾਂ ਇਹਨਾਂ ਨੂੰ ਰੋਕ ਕੇ ਅਲਕੋਮੀਟਰ ਨਾਲ ਇਹਨਾਂ ਦਾ ਚੈੱਕ ਕਰਕੇ ਤੇ ਜਿਹੜਾ ਸ਼ਰਾਬ ਦਾ ਡਾਟਾ ਚਲਾਣਾ ਕੱਟਿਆ ਜਾਏਗਾ ਮੁੱਲਟ ਦੇ ਪਟਾਕੇ ਵਾਲਿਆਂ ਨੂੰ ਤੁਹਾਡੀ ਇਹੋ ਚੇਤਾਵਨੀ ਹੈ ਮੈਂ ਅੱਗੇ 3-4 ਮੋਟਰਸ ਇਹਨਾਂ ਦੇ ਬੌਂਡ ਕੀਤੇ ਜਿਹੜੇ ਪਟਾਕੇ ਮਾਰਦੇ ਸੀਗੇ ਤੇ ਉਹਨਾਂ ਨੂੰ ਭਾਰੀ ਜੁਰਮਾਨਾ ਜਿਹੜਾ ਆਰਟੀਓ ਸਾਹਿਬ ਤੋਂ ਕਰਵਾਇਆ ਜਾ ਰਿਹਾ ਤੇ ਗਾਂ ਅੱਗੇ ਵੀ ਮੇਰੀ ਇਹਨਾਂ ਨੂੰ ਇਹੋ ਹੀ ਸਖਤ ਚੇਤਾਵਨੀਆਂ ਵੀ ਜਿਹੜੇ ਇਹ ਪਟਾਕੇ ਮਾਰਦੇ ਨੇ ਇਹ ਗੈਰ ਕਾਨੂੰਨੀ ਹੈ ਤੇ ਜੇ ਸਾਨੂੰ ਕਿਤੇ ਪਤਾ ਲੱਗਦਾ ਤੇ ਇਹਨਾਂ ਦੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਇਹਨਾਂ ਦੇ ਘਰ ਤੱਕ ਜਾ ਕੇ ਇਨ ਬੁਲਟ ਲਿਆ ਕੇ ਇਹਨਾਂ ਦੇ ਬੰਦ ਕੀਤੇ ਜਾਣਗੇ ਤੇ ਕਾਨੂੰਨ ਅਥਾਰਟੀ ਜੀ ਇਹ ਕਾਰਵਾਈ ਕੀਤੀ ਜਾਏਗੀ ਸਰ ਜੀ ਯੁੱਧ ਨਸ਼ਾ ਰੋਧ ਤੁਹਾਨੂੰ ਪਰਸਨਲ ਚੋਰ ਆਪਾਂ ਮੈਂ ਵੀ ਤੇ ਡੀਐਸਪੀ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈਗਾ ਵੀ ਇਹ ਜਿਹੜਾ ਸ਼੍ਰੀ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਸਾਡੇ ਪੰਜਾਬ ਦੇ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਨਾ ਇਹ ਜਿਹੜਾ ਜਦੋਂ ਤੱਕ ਇਹ ਨਸ਼ਾ ਸਮਾਜ ਦੇ ਵਿੱਚੋਂ ਖਤਮ ਨਹੀਂ ਹੋ ਜਾਂਦਾ ਸਾਡੀ ਜਿਹੜੀ ਹੈ ਨਸ਼ੇ ਦੇ ਵਿਰੁੱਧ ਜਿਹੜੀ ਜੰਗ ਉਹ ਜਾਰੀ ਰਹੇਗੀ ਆਮ ਪਬਲਿਕ ਨੂੰ ਸਾਡੀ ਇਹ ਪੀਲ ਹੈ ਵੀ ਸਾਨੂੰ ਪੁਲਿਸ ਨੂੰ ਸਹਿਯੋਗ ਕਰ ਤੇ ਜਿਹੜੇ ਗਲਤ ਅੰਤਰ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਵੀ ਮੁਹਿੰਮ ਜਿਹੜੀ ਹੈ ਵਧੇਗੀ